ਬੇਸਿਕਲੀ 7 ਤਰੀਕ ਨੂੰ ਰਣਜੀਤ ਐਵੇਨਿਊ ਦੇ ਵਿੱਚ ਡਕੈਤੀ ਦੀ ਮਤਲਬ ਇੰਟੈਂਸ਼ਨ ਨਾਲ ਪੰਜੇ ਲੋਕ ਵਰਗੇ ਸੀ ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧ ਦਿਨ ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ ਆਇਡੈਂਟੀਫਾਈ ਕਰ ਲਏ ਸੀਗੇ ਉਸ ਤੋਂ ਬਾਅਦ ਹੁਸ਼ਿਆਰਪੁਰ ਹਵਾ ਚਲਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ ਚ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ ਉਹਦੇ ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ ਜੋ ਕਿ ਮਹੱਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ ਹੈ ਉਮਰ ਇਹਦੀ ਕਰੀਬ 26 ਸਾਲ ਹੈ ਪਲੱਸ 2 ਪੜ੍ਹਿਆ ਲੇਬਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਪਹਿਲਾਂ ਵੀ 9 ਮੁਕੱਦਮੇ ਦਰਜ ਨੇ ਵਕਫਾਕ ਏਰੀਆ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਹੈ ਤਰਨਤਾਰਨ ਚ ਹੈ ਔਰ ਐਸੋਸੀ ਅੰਮ੍ਰਿਤਸਰ ਦੇ ਵਿੱਚ ਵੀ ਇਹਦੇ ਤੇ ਮੁਕੱਦਮੇ ਦਰਜ ਆ ਪੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ ਦੂਜੇ ਜਿਹੜੇ ਦੇ ਦੋ ਸਾਥੀ ਹੈ ਮਨਦੀਪ ਦੇ ਖਿਲਾਫ ਇੱਕ ਪਰਚਾ ਹੈ ਤੇ ਜਤਿੰਦਰ ਸਿੰਮੂ ਦੇ ਖਿਲਾਫ 8 ਪਰਚੇ ਨੇ ਆਲਰੇਡੀ ਤੋਂ ਇੱਕ ਕ੍ਰਿਮੀਨਲ ਪ੍ਰਵਿਰਤੀ ਦੇ ਸਾਰੇ ਬੰਦੇ ਐ ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਇਹ ਜਿਹੜੀ ਵਾਰਦਾਤ ਤੋਂ ਅੰਜਾਮ ਦਿੱਤਾ 7 ਤਰੀਕ ਵਾਲੀ ਨੂੰ ਤੇ ਇਹ ਜਿਹੜਾ ਵਿਕਰਮ ਐ ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਹਾ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ ਤਾਂ ਪੁਲਿਸ ਪਾਰਟੀ ਇਹਨੂੰ ਲੈ ਕੇ ਆਈ ਸੀ ਜਿੱਥੇ ਇਹਨੇ ਦੱਸਿਆ ਵੀ ਇੱਥੇ ਮਿਲਣ ਨੂੰ ਦਾ ਟਾਈਮ ਅਗੇ ਫਿਕਸ ਕਰਦੇ ਆ ਉੱਥੇ ਜਦੋਂ ਆਇਆ ਇਹ ਤੇ ਇਹਨੇ ਇਹਤੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾਡਾ ASIIO ਸੀਗਾ ਉਹਦਾ ਸਰਵਿਸ ਵੈਪਨ ਜਿਹੜਾ ਖੋਲਿਆ ਉਸ ਗੁੱਤੋਂ ਗੁੱਤੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕੇ ਤੇ ਸੜਕਦਵਲ ਲੱਗੀ ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਉਹਨੇ ਵੀ ਖੋਇਆ ਕਿਉਂਕਿ ਉਹ ਜਿਹੜੀ ਕਾਡ ਹੁੰਦੀ ਹੈ ਸਰਕਾਰੀ ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਵਾਲਵਰ ਜਿਹੜਾ ਵੀ ਪੁਲਿਸ ਆਫਸਰ ਕੋ ਹੋਵੇ ਉਹਦੇ ਕਰਕੇ ਉਪਚਾਰ ਹੋ ਗਿਆ ਪੂਰਾ ਸਨੈਚਿੰਗ ਨਹੀਂ ਹੋਈ ਤੇ ਉਸ ਗੁੱਤੋਂ ਗੁੱਤੀ 'ਤੇ ਦੇ ਸੱਟ ਲੱਗੀ ਜਿਹੜੀ ਗੋਲੀ ਚੱਲੀ ਉਹਨਾਂ ਵਾਲੇ ਇੰਜਰਡ ਹੋਇਆ ਇਨੂੰ ਹਸਪੀਟਲ ਲੈ ਕੇ ਗਏ ਸੀ ਰਾਤ ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਨਾਲ ਦੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਸਾਰੇ ਆਈਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਸਾਡੀ ਪੂਰੀ ਕਾਰਵਾਈ ਚੱਲ ਰਹੀ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜੀ ਜ਼ੁਰਤ ਕਰਦਾ ਇੱਥੇ ਆ ਕੇ ਉਹਨੂੰ ਜਲਦੀ ਟ੍ਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਚ ਲੁਕਿਆ ਹੋਵੇ ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਇੰਨਾ ਕੱਲ ਵੀ ਤੁਹਾਡਾ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟਿਕੁਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਤਨਾ ਹੋਰ ਵੀ ਵਾਰਦਾਤਾਂ ਜੜੀਆਂ ਏਰੀਆ ਚ ਟਲ ਗਈਆਂ